ਤਿੰਨ ਚਾਰ ਸ਼ੇਰ ਹੀ ਪੜ੍ਹ ਗਿਆ ਪਤੰਦਰ। ਅੱਛਾ, ਬਾਹਲੇ ਨਾ ਪੜ੍ਹੀਂ, ਐਵੇਂ ਹੀ ਮਨਪ੍ਰੀਤ ਪੜ੍ਹਦਾ ਹੁੰਦਾ ਸੀ, ਲੱਭੇ ਹੀ ਨਹੀਂ ਤੇ ਆਇਆ। ਮਨਪ੍ਰੀਤ ਵੀ ਕਹਿੰਦਾ ਸੀ, "ਵੀਰੋ, ਮੈਂ ਤੁਹਾਨੂੰ ਉਧਰ ਪਾਕਿਸਤਾਨ ਚੋਂ ਲਿਆਉਂਦਾ ਸੀ ਬੰਦਾ ਵੱਧ ਕੇ ਉਹਦੀ।" ਪਰ ਇੱਕ ਗੱਲ ਹੈ, ਇਹ ਆਪਣੇ ਬੰਦੇ ਦੇ ਹੀ ਸੁਣਾਉਂਦੇ ਆ। ਮਾਸਟਰ, ਸਰਕਾਰੀ ਮੁਲਾਜ਼ਮ ਸੜਕਾਂ ਤੇ ਬੈਠੇ ਆ, ਕਿਸਾਨ। ਮੈਂ ਇੰਨੇ ਪਰਚੇ ਕਰਤੇ, ਮੈਂ ਘਰ ਤੋੜਤੇ। ਉਹ ਪਤੰਦਰਾ ਨਸ਼ਾ ਕਰਦਾ ਸੀ ਉਹਦਾ ਮੁੰਡਾ, ਘਰ ਤੋੜਤਾ ਉਹਦੀ ਮਾਂ ਤੇ ਪਿਓ ਦਾ, ਉਹਦਾ ਕੀ ਕਸੂਰ ਹੈ? ਬੋਲੋ ਬਈ। ਉਹ ਤਾਂ ਆਪ ਮਰੇ ਪਏ ਆ, ਮੁੰਡੇ ਨੂੰ ਮਾਰ ਤਾਂ ਸਕਦੇ ਨਹੀਂ।
ਹੁਣ ਇੱਥੇ ਆ ਕੇ ਜਦੋਂ ਤੁਸੀਂ ਮੈਨੂੰ ਪੇਸ਼ ਕਰਦੇ ਹੋ ਤਾਂ ਮੈਨੂੰ ਐਂ ਲੱਗਦਾ ਕਿ ਆਪਣਾਪਨ ਮਹਿਸੂਸ ਨਹੀਂ ਹੁੰਦਾ। ਹੁਣ ਮੈਂ ਲੁਧਿਆਣੇ ਦਾ ਹੀ ਹਾਂ ਔਰ ਤੁਹਾਡਾ ਹੀ ਹਾਂ। ਸੋ ਮੈਨੂੰ ਲੱਗਦਾ ਮੈਂ ਆਪਣੇ ਘਰੇ ਆਇਆ। ਸੋ ਮੈਨੂੰ ਮੇਰੀ ਜਦੋਂ ਨਾਅਰੇ ਨੂਰੇ ਜੇ ਲੱਗਦੇ ਆ, ਉਹ ਬਾਹਰ ਜਾ ਕੇ ਤਾਂ ਚੰਗੇ ਲੱਗਦੇ ਆ। ਸੋ ਇੱਥੇ ਤਾਂ ਤੁਸੀਂ ਮੇਰੇ ਆਪਣੇ ਹੋ ਔਰ ਤੁਸੀਂ ਲੋਕਾਂ ਨੇ ਮੈਨੂੰ ਇਹ ਤਾਕਤ ਦਿੱਤੀ ਹੈ ਔਰ ਤੁਸੀਂ ਮੈਨੂੰ ਇਹ ਲੋਕਾਂ ਨੇ ਮੈਂਬਰ ਆਫ ਪਾਰਲੀਮੈਂਟ ਬਣਾਇਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਗਿੱਲ ਹਲਕੇ ਦੇ ਜੁਝਾਰੂ ਉਹਨਾਂ ਸੂਰਬੀਰ ਯੋਧਿਆਂ ਦਾ, ਉਹਨਾਂ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਲੋਕਾਂ ਨੇ ਮੈਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜਿਆ ਹੈ। ਔਰ ਅਗਰ ਤੁਸੀਂ ਤਿੰਨ ਹਲਕਿਆਂ ਦੇ ਲੋਕ ਨਾ ਹੁੰਦੇ ਤਾਂ ਸ਼ਾਇਦ ਮੇਰਾ ਪਾਰਲੀਮੈਂਟ ਦੇ ਵਿੱਚ ਜਾਣਾ ਅਸੰਭਵ ਹੁੰਦਾ। ਸੋ ਸਿਰ ਝੁਕਾ ਕੇ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ। ਔਰ ਨਾਲ ਹੀ ਨਾਲ ਮੈਂ ਬੇਨਤੀ ਕਰਾਂਗਾ ਵੈਦ ਸਾਹਿਬ ਨੂੰ ਕਿ ਵੈਦ ਸਾਹਿਬ, ਹੁਣ ਸਾਲ ਹੋ ਗਿਆ, ਮੈਂ ਦਾਖੇ ਹਲਕੇ ਦੇ 40 ਪਿੰਡ ਕੱਢਤੇ ਐ, 40 ਪਿੰਡ ਮੈਂ ਜਗਰਾਉਂ ਦੇ ਕੱਢਤੇ ਐ। ਮੈਂ ਵਾਅਦਾ ਕੀਤਾ ਸੀਗਾ ਕਿ ਹਰ ਪਿੰਡ 'ਚ ਜਾਣ ਦਾ। ਸੋ ਮੇਰੀ ਬੇਨਤੀ ਹੈ ਕਿ ਅਗਲੇ ਮਹੀਨੇ ਤੁਸੀਂ ਵੀ 40-50 ਪਿੰਡ ਮੈਨੂੰ ਇਸ ਹਲਕੇ ਦੇ ਕਢਾਓ, ਤਾਂ ਜੋ ਇੱਕ ਵਾਰੀ, ਵੈਸੇ ਤਾਂ ਐਮਪੀ ਵਾਸਤੇ ਬੜਾ ਮੁਸ਼ਕਿਲ ਹੁੰਦਾ ਹੈ, ਲੇਕਿਨ ਆਪਾਂ ਵਾਅਦਾ ਕੀਤਾ ਸੀ, ਜੇ ਵਾਅਦਾ ਖਿਲਾਫੀ ਹੋਈ ਤਾਂ ਮੇਰਾ ਖਿਆਲ ਲੋਕਾਂ ਦਾ ਦਿਲ ਟੁੱਟ ਜਾਏਗਾ। ਸ਼ਹਿਰ 'ਚ ਤੁਰਿਆ ਫਿਰਦਾ, ਦੋਵਾਂ ਹਲਕਿਆਂ ਦੇ 40-40 ਪਿੰਡ ਕੱਢ ਤੇ ਜਾ ਕੇ, ਔਰ ਮੈਨੂੰ ਲੱਗਦਾ ਗਿੱਲ ਹਲਕੇ ਦੇ ਵੀ, ਵੈਸੇ ਤਾਂ ਪਿੰਡਾਂ 'ਚ ਮੈਂ ਗਿਆ, ਪਰ ਧੰਨਵਾਦ ਦੇ ਤੌਰ ਦੇ ਵਿੱਚੋਂ ਮੈਨੂੰ ਲੱਗਦਾ ਸਾਨੂੰ ਪਿੰਡ ਪਿੰਡ ਕੱਢਣਾ ਚਾਹੀਦਾ। ਸੋ ਬਹੁਤ ਹੀ ਸਤਿਕਾਰਯੋਗ ਕੋਆਰਡੀਨੇਟਰ ਸਾਡੇ ਦਲਵੀ ਸਾਹਿਬ, ਬਹੁਤ ਹੀ ਸਤਿਕਾਰਯੋਗ ਕੋਆਰਡੀਨੇਟਰ ਸਾਡੇ ਸੀਨੀਅਰ ਕਾਂਗਰਸੀ ਆਗੂ ਗੁਰਕੀਰਤ ਕੋਟਲੀ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਮਨਜੀਤ ਸਿੰਘ ਹੰਬੜਾ ਜੀ, ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਕਬੱਦੀ ਸਾਹਿਬ, ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਦਾ ਹਮੇਸ਼ਾ ਹੀ ਪੈਲੇਸ ਦਾ ਆਨੰਦ ਮਾਣਦੇ ਹੈ ਤੇ ਮੁੜ ਘੁੜ ਕੇ ਕੁਲਦੀਪ ਵੈਦ ਜੀ ਦੀ ਗੱਡੀ ਇੱਥੇ ਹੀ ਵੜ ਜਾਂਦੀ ਹੈ, ਸਾਡੇ ਭਰਾ ਨਿੰਮਾ ਜੀ, ਜੱਸੋਵਾਲ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਐਸਐਸਪੀ ਔਰ ਸਾਡਾ ਹਲਕਾ ਕਰਤਾਰਪੁਰ ਨੂੰ ਦੇਖ ਰਹੇ ਹੈ, ਸਾਡੇ ਐਸਐਸਪੀ ਸਾਹਿਬ ਦਾ ਨਾਮ ਭੁੱਲ ਗਿਆ, ਲੈ ਦੱਸੋ, ਰਜਿੰਦਰ ਭਾਜੀ, ਬੀਬੀ ਗੁਰਦੀਪ ਕੌਰ ਜੀ, ਲਾਡੀ ਜੀ ਹਰੀ, ਸਾਰੇ ਹੀ ਮੰਗਟ ਸਾਹਿਬ, ਗੁਰਪ੍ਰੀਤ, ਹਰਪ੍ਰੀਤ ਤੇ ਸਾਥੀਓ, ਅੱਜ ਅਸੀਂ ਇੱਥੇ ਆਏ ਹਾਂ ਸਵਿਧਾਨ ਬਚਾਓ ਸਭਾ ਕਰਨ ਵਾਸਤੇ। ਇਹਨੂੰ ਰੈਲੀ ਨਹੀਂ ਲਿਖਣਾ, ਇਹ ਸਭਾ ਹੈ। ਰੈਲੀ ਉਹ ਲਿਖਣੀ ਹੈ ਜਿਹੜੀ 5000 ਤੋਂ ਵੱਡੀ ਹੋਵੇ, ਜਿਹੜੀ 5000 ਤੋਂ ਛੋਟੀ ਹੋਵੇ ਉਹ ਸਭਾ ਹੈ। ਸੋ ਅੱਜ ਦੀ ਇਸ ਸਭਾ 'ਚ ਮੈਂ ਦੋਨੋਂ ਬਲਾਕ ਪ੍ਰਧਾਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਤਿੰਨਾਂ ਦਾ, ਕਿ ਤੁਸੀਂ ਸਾਰਿਆਂ ਨੂੰ ਇੱਥੇ ਬੁਲਾ ਕੇ ਆਪਾਂ ਨੇ ਰੂਬਰੂ ਕੀਤਾ। ਅੱਜ ਮਹਿਲਾਵਾਂ ਵੀ ਸਾਡੀਆਂ ਭੈਣਾਂ ਆਈਆਂ। ਇਹ ਸਵਿਧਾਨ ਬਚਾਓ ਰੈਲੀਆਂ ਕਿਉਂ ਕਰਨੀਆਂ ਪਈਆਂ? ਕਿਉਂਕਿ ਅੱਜ ਦੀ ਪੀੜ੍ਹੀ ਨੂੰ ਸਵਿਧਾਨ ਦੇ ਨਾਲ ਕੋਈ ਮਤਲਬ ਨਹੀਂ ਰਿਹਾ। ਸਵਿਧਾਨ ਕੀ ਹੈ, ਕਿਹਨੇ ਲਿਖਿਆ ਹੈ, ਤੁਹਾਨੂੰ ਕੇਵਲ ਇਹ ਪਤਾ ਹੈ ਵੀ ਯਾਰ ਅੰਬੇਦਕਰ ਨੇ ਇੱਕ ਸਵਿਧਾਨ ਲਿਖਿਆ ਹੈ, ਲੇਕਿਨ ਇਹਦੇ ਪਿੱਛੇ ਕਿੱਡੀ ਵੱਡੀ ਘਾਲਣਾ ਘਾਲੀ ਗਈ ਹੈ, ਇਹਦੇ ਬਾਰੇ ਤੁਹਾਨੂੰ ਤੇ ਸਾਡੀਆਂ ਆਉਣ ਵਾਲੇ ਬੱਚਿਆਂ ਨੂੰ ਸ਼ਾਇਦ ਦੱਸਣ ਦੀ ਲੋੜ ਹੈ। ਇਸ ਸੰਵਿਧਾਨ ਨੂੰ ਬਣਾਉਣ ਵਾਸਤੇ 2 ਸਾਲ 11 ਮਹੀਨੇ ਤੇ 18 ਦਿਨ ਲੱਗੇ ਸੀ। ਔਰ ਬਾਬਾ ਸਾਹਿਬ ਅੰਬੇਦਕਰ ਨੂੰ ਇਹ ਜ਼ਿੰਮੇਵਾਰੀ ਕਿਹਨੇ ਦਿੱਤੀ? ਕਾਂਗਰਸ ਪਾਰਟੀ, ਮਹਾਤਮਾ ਗਾਂਧੀ ਨੇ ਤੇ ਜਵਾਹਰ ਲਾਲ ਨਹਿਰੂ ਨੇ। ਜਦੋਂ ਉਹਨਾਂ ਨੇ ਝਾਤ ਮਾਰੀ ਵੀ ਇਹ ਕੰਮ ਨੂੰ ਕੌਣ ਕਰ ਸਕਦਾ ਹੈ, ਤਾਂ ਉਹਨਾਂ ਨੇ ਇੱਕ ਐਸਾ ਪਛੜਿਆ ਵਿਅਕਤੀ, ਜਿਹੜੀਆਂ ਪਛੜਿਆ ਸ਼੍ਰੇਣੀਆਂ ਦੇ ਨਾਲ ਸੰਬੰਧਿਤ ਸਨ, ਤਾਂ ਜੋ ਸਾਰਿਆਂ ਦੀ ਦੇਖ ਰੇਖ ਕਰਕੇ ਉਹਨੂੰ ਚੇਅਰਮੈਨ ਬਣਾਇਆ ਤੇ ਨਾਲ ਉਹਨਾਂ ਦੇ ਇੱਕ ਡਰਾਫਟਿੰਗ ਕਮੇਟੀ ਬਣਾਈ ਗਈ। ਤੇ ਫਿਰ ਬਾਬਾ ਸਾਹਿਬ ਅੰਬੇਦਕਰ ਨੇ ਇਸ ਸੰਵਿਧਾਨ ਨੂੰ ਲਿਖਿਆ। ਯਾਰ, ਲਿਖਿਆ। ਇਹ ਸੰਵਿਧਾਨ ਬਣਨ ਤੋਂ ਬਾਅਦ ਆਪਣੀ ਜ਼ਿੰਦਗੀ 'ਚ ਕੀ ਪਰਿਵਰਤਨ ਆਇਆ? ਆਪਣੀ ਜ਼ਿੰਦਗੀ 'ਚ ਪਰਿਵਰਤਨ ਆਇਆ। ਪਹਿਲਾਂ ਆਪਾਂ ਰਾਜੇ ਮਹਾਰਾਜਿਆਂ ਦੀਆਂ ਪਰਜਾ ਹੋਇਆ ਕਰਦੇ ਸੀ, ਪਰਜਾ। ਇਹ ਸੰਵਿਧਾਨ ਤੋਂ ਬਾਅਦ ਸਾਨੂੰ ਆਪਣੀ ਨਿਆਂਇਕ ਅਧਿਕਾਰ ਮਿਲੇ, ਜਿਹੜੇ ਅਧਿਕਾਰ ਤੁਸੀਂ ਅੱਜ ਇਸਤੇਮਾਲ ਕਰਦੇ ਹੋ, ਤੁਸੀਂ ਕਹਿੰਦੇ ਹੋ ਸਾਡਾ ਹੱਕ ਹੈ। ਪਹਿਲਾਂ ਤਾਂ ਰਾਜੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੇ ਸੀ, ਜਦੋਂ ਦੇਸ਼ ਆਜ਼ਾਦ ਨਹੀਂ ਸੀ, ਗੋਰਿਆਂ ਨਾਲ ਰਲੇ ਸੀ। ਆ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵੱਡੇ ਕਿਲੇ ਬਣੇ, ਇਹ ਕੋਈ ਲੇਬਰ ਥੋੜੀ ਦਿੰਦੇ ਸੀ। ਇਹ ਵੱਡੀਆਂ ਕੰਧਾਂ ਕਿਉਂ ਸੀ?
ਆਪਾਂ ਕਿਉਂ ਨਹੀਂ ਬਣਾਉਂਦੇ ਵੱਡੀਆਂ ਕੰਧਾਂ? ਲੇਬਰ ਲੱਗਦੀ ਹੈ, ਸੀਮੈਂਟ ਲੱਗਦਾ ਹੈ, ਰੇਤਾ ਲੱਗਦਾ ਹੈ। ਉਦੋਂ ਤੁਹਾਡੇ ਮੇਰੇ ਵਰਗੇ ਫ੍ਰੀ ਦੇ ਬੰਦੇ ਸੀ, ਮੁੱਠੀ ਭਰ ਦਾਣੇ ਇਹਨਾਂ ਨੂੰ ਦੇ ਦਿੰਦੇ ਜਾਂਦੇ ਸੀ ਖਾਣ ਵਾਸਤੇ। ਇਹ ਪਰਜਾ ਬਣ ਕੇ ਕੰਮ ਕਰਦੇ ਰਹਿੰਦੇ ਸੀ ਇਹ ਰਾਜੇ ਮਹਾਰਾਜਿਆਂ ਦੀ। ਇਹ ਵੈਸੇ ਤਾਂ ਰਾਜੇ ਮਹਾਰਾਜਿਆਂ ਤੋਂ ਜਿਹੜਾ ਅਧਿਕਾਰ ਖੋਇਆ, ਉਹ ਵੀ ਕਾਂਗਰਸ ਦੇ ਸਮੇਂ ਇੰਦਰਾ ਗਾਂਧੀ ਨੇ ਖੋਇਆ। ਸੋ ਮੇਰੇ ਕਹਿਣ ਤੋਂ ਭਾਵ ਇਸ ਕਰਕੇ ਅੱਜ ਸੰਵਿਧਾਨ ਬਚਾਓ ਸਭਾ ਰੱਖੀ ਗਈ ਹੈ। ਸੰਵਿਧਾਨ ਬਚਾਓ ਸਭਾ, ਜੇ ਸੰਵਿਧਾਨ ਨਾ ਹੁੰਦਾ, ਕਾਨੂੰਨ ਨਾ ਹੁੰਦਾ, ਤਾਂ ਤੁਹਾਨੂੰ ਜਿਹੜਾ ਮਰਜ਼ੀ ਫੜ ਕੇ ਕਾਲ ਕੋਠੜੀ ਭੇਜ ਦਿੰਦਾ। ਅੱਜ ਕੀ ਹੋ ਰਿਹਾ ਹੈ? ਅੱਜ ਤਮਾਮ ਜਿਹੜੀਆਂ ਏਜੰਸੀਆਂ ਹੈ ਸਾਡੀਆਂ, ਜਿਹੜੇ ਅਦਾਰੇ ਹੈ, ਉਹਨਾਂ ਦਾ ਨਜਾਇਜ਼ ਇਸਤੇਮਾਲ ਹੋ ਰਿਹਾ। ਵਿਜੀਲੈਂਸ ਫੜ ਲਈ, ਈਡੀ ਆ ਗਈ, ਸੀਬੀਆਈ ਆ ਗਈ, ਇਨਕਮ ਟੈਕਸ ਆ ਗਿਆ, ਤੁਹਾਡੇ ਤੇ ਪਰਚਾ ਦੇਤਾ। ਔਰ ਸੁੱਖੀ ਹਾਰਾ ਜੀ ਤੇ ਪਰਚਾ ਦੇਤਾ 15 ਸਾਲ ਪੁਰਾਣਾ, ਐਵੇਂ ਕੱਢ ਕੇ ਵੀ ਤੇਰਾ ਵੀ ਆ ਬਈ ਇੱਥੇ ਜਿਹੜਾ ਤੁਹਾਡਾ ਮੰਤਰੀ ਹੈ ਜੇ ਐਮਐਲਏ, ਔਰ ਆ ਮੇਰੇ ਅਗਲੀ ਲਾਈਨ ਵਾਲੇ ਸਰਪੰਚਾਂ ਤੇ ਸਾਰਿਆਂ ਤੇ ਪਰਚੇ ਦਿੱਤੇ ਹੈ। ਸਮਾਂ ਆ ਜਾਂਦਿਓ, ਪੂਰਾ ਹਿਸਾਬ ਕਿਤਾਬ ਵੀ ਕਰਾਂਗੇ, ਪਰ ਇਹ ਸੰਵਿਧਾਨ ਦੀ ਉਲੰਘਣਾ ਹੈ। ਇਸ ਕਰਕੇ ਜ਼ਰੂਰਤ ਪਈ ਕਿ ਸੰਵਿਧਾਨ ਦੇ ਬਾਰੇ ਚਰਚਾ ਕਰੀਏ, ਨਵੀਆਂ ਪੀੜ੍ਹੀਆਂ ਨੂੰ ਦੱਸੀਏ ਤੇ ਇਹ ਸੰਵਿਧਾਨ ਤੇ ਗੱਲ ਤੇ ਪਹਿਰਾ ਦਿਆਂਗੇ। ਹੁਣ ਤੁਸੀਂ ਆਖੋਗੇ ਵੀ ਯਾਰ ਇੰਨੇ ਬੰਦਿਆਂ ਨਾਲ ਗੱਲ ਕਰਕੇ ਫਾਇਦਾ ਕੀ ਹੋਊਗਾ? ਜਿਹੜੇ ਭਗਤ ਸਿੰਘ ਹਰੀ ਸੀਗੇ ਜਾਂ ਲਾਲਾ ਲਾਜਪਤ ਰਾਏ ਵਰਗੇ ਲੋਕ ਸੀ ਜਾਂ ਮਹਾਤਮਾ ਗਾਂਧੀ, ਮੰਗਲ ਪਾਂਡੇ ਵਰਗੇ ਲੋਕ, ਇਹ ਛੋਟੀਆਂ ਛੋਟੀਆਂ ਸਭਾਵਾਂ ਕਰਦੇ ਸੀ ਪਹਿਲਾਂ। ਇਹਨਾਂ ਨੇ ਹੌਲੀ ਹੌਲੀ, ਉਦੋਂ ਮੋਬਾਈਲ ਤਾਂ ਹੁੰਦਾ ਨਹੀਂ ਸੀ, ਚਿੱਠੀ ਪੱਥਰ ਜਾਂਦਾ ਨਹੀਂ ਸੀ, ਫਿਰ ਇਹ ਜਾ ਜਾ ਕੇ ਛੁਪ ਛੁਪ ਕੇ ਦੂਜੇ ਬੰਦੇ ਨੂੰ ਸੁਨੇਹਾ ਦਿੰਦੇ ਸੀ ਕਿ ਮੈਂ ਉੱਥੇ ਆਵਾਂਗਾ। ਫਿਰ ਪੰਜ ਬੰਦੇ ਰਾਤ ਨੂੰ ਆਪਸ ਵਿੱਚ ਗੁਫ਼ਤਗੂ ਕਰਦੇ ਸੀ ਤੇ ਫਿਰ ਉਹ ਸੁਨੇਹਾ ਲਾਉਂਦੇ ਸੀ ਪਿੰਡਾਂ 'ਚ ਵੀ ਅੱਜ ਆਪਾਂ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਣੇ, ਅੱਜ ਕਾਗਜ਼ ਸਿੱਟਣੇ ਹੈ, ਅੱਜ ਆ ਜਿਹੜੇ ਕਾਗਜ਼ਾਂ ਤੇ ਲਿਖ ਕੇ ਸਿੱਟਣਾ ਹੈ। ਉਹ ਹੌਲੀ ਹੌਲੀ ਮੂਵਮੈਂਟ ਚਲਦੀ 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 ਸਾਡਾ ਦੇਸ਼ ਆਜ਼ਾਦ ਹੋ ਗਿਆ। ਇਸੇ ਤਰ੍ਹਾਂ ਜਦੋਂ ਸੰਵਿਧਾਨ ਦੇ ਬਾਰੇ ਚਰਚਾ ਕਰਾਂਗੇ ਕਿ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ, ਇਹਦਾ ਵਿਰੋਧ ਕੀਤਾ ਸੀ ਆਰਐਸਐਸ ਨੇ। ਆਰਐਸਐਸ ਕਿਹੜੀ ਹੈ? ਜਮਾਤ ਹੈ ਉਹ ਬੀਜੇਪੀ ਨੂੰ ਜਿਤਾਉਂਦੀ ਹੈ, ਥੱਲੇ ਹੀ ਥੱਲੇ ਕੰਮ ਕਰਦੀ ਹੈ। ਹੁਣ ਆਰਐਸਐਸ ਦੀ ਨਜ਼ਰ ਹੈ ਪੰਜਾਬ ਤੇ। ਇਹ ਜਦੋਂ ਸੰਵਿਧਾਨ ਲਿਖਿਆ, ਆਰਐਸਐਸ ਦੇ ਮੁਖੀ, ਇਹ 100 ਸਾਲ ਪੁਰਾਣੀ ਜਮਾਤ ਹੈ ਆਰਐਸਐਸ, ਇਹਦੇ 6 ਮੁਖੀ ਹੋਏ ਆ ਹੁਣ ਤੱਕ, 10-10 ਸਾਲ, 15-15 ਸਾਲ ਇਹਨਾਂ ਦਾ ਮੁਖੀ ਰਹਿੰਦਾ ਹੈ। ਇਹਨਾਂ ਨੇ ਵਿਰੋਧ ਕੀਤਾ, ਕਹਿੰਦਾ ਯਾਰ ਇਹ ਤਾਂ ਵਰਕੇ ਇਕੱਠੇ ਕਰ ਲਏ ਬਾਬੇ ਅੰਬੇਦਕਰ ਨੇ ਤੇ ਇੱਧਰ ਉੱਧਰ ਦੇ ਕਾਗਜ਼ ਜੋੜ ਕੇ ਇਹਨੇ ਸੰਵਿਧਾਨ ਲਿਖਤਾ। ਇਹ ਉਹਦੀ ਕਿਤਾਬ 'ਚ ਲਿਖਿਆ ਹੈ, 238ਵੇਂ ਸਫੇ ਤੇ, ਬੰਚ ਆਫ ਥਾਟਸ ਕਿਤਾਬ ਦਾ ਨਾਂ ਹੈ।
ਸੋ ਇਹਨਾਂ ਨੇ ਜਦੋਂ ਦੇਸ਼ ਦਾ ਤਿਰੰਗਾ ਬਣਿਆ, ਉਦੋਂ ਇਹਨਾਂ ਨੇ ਦੇਸ਼ ਦੇ ਤਿਰੰਗੇ ਦਾ ਵਿਰੋਧ ਕੀਤਾ। ਕਹਿੰਦਾ ਇਹ ਰੰਗ, ਜਿਹੜੇ ਤਿੰਨ ਰੰਗ ਹੈ, ਅਸ਼ੁਭ ਰੰਗ ਹੈ, ਅਸ਼ੁਭ ਹੈ। ਇਸ ਕਰਕੇ ਆਰਐਸਐਸ ਦਾ ਜਿਹੜਾ ਵੱਡਾ ਹੈੱਡਕੁਆਟਰ ਹੈ ਨਾਗਪੁਰ, ਉਹਦੇ ਤੇ 55 ਸਾਲ ਦੇਸ਼ ਦਾ ਤਿਰੰਗਾ ਨਹੀਂ ਲਹਿਰਾਇਆ ਗਿਆ। ਜਿਹੜੀ ਆਰਐਸਐਸ ਦੇ ਅੱਗੇ ਮੋਦੀ ਸਾਹਿਬ ਦਾ, ਬੀਜੇਪੀ ਦਾ ਸਿਰ ਝੁਕਦਾ ਹੈ। ਸਾਡੇ ਪੰਜਾਬੀਆਂ ਨੇ, ਕਿਸਾਨਾਂ ਨੇ ਆਪਦਾ ਹੱਕ ਦੇ ਲਈ ਸਾਡੇ ਗੁਰੂ ਦਾ ਜਿਹੜਾ ਕੇਸਰੀ ਰੰਗ ਦਾ ਝੰਡਾ ਜਾ ਕੇ ਲਾਲ ਕਿਲੇ ਤੇ ਲਹਿਰਾਤਾ। ਇਹਨਾਂ ਨੇ ਕਹਿਤਾ ਇਹ ਤਾਂ ਅੱਤਵਾਦੀ ਹੈ। ਯਾਦ ਹੈ ਕਿ ਨਹੀਂ ਯਾਦ ਹੈ? ਇਹ ਖਾਲਿਸਤਾਨ ਦੀ ਮੰਗ ਕਰ ਰਹੇ ਹੈ। ਉਹ ਸਾਡੇ ਗੁਰੂ ਦਾ ਰੰਗ ਹੈ ਬਈ, ਤੁਹਾਡੇ ਹੈੱਡਕੁਆਟਰ ਤੇ ਕਦੇ ਨਹੀਂ ਚੜਿਆ। ਹਾਲਾਂਕਿ ਦਿੱਲੀ ਦੇ ਲਾਲ ਕਿਲੇ ਤੇ ਜਦੋਂ ਕੋਈ ਪ੍ਰਧਾਨ ਮੰਤਰੀ ਭਾਸ਼ਣ ਦਿੰਦਾ ਹੈ, ਉਹਦੇ ਵਿੱਚ ਪੰਜਾਬੀਆਂ ਦਾ ਖੂਨ ਡੁੱਲਿਆ, ਇਸ ਕਰਕੇ ਆਜ਼ਾਦੀ ਮਿਲੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਮਿਲਿਆ। ਇਹ ਸਾਰਾ ਕੰਮ ਆਰਐਸਐਸ ਕਰ ਰਹੀ ਹੈ। ਹੌਲੀ ਹੌਲੀ ਭੜਕਾਉਣਾ, ਦੱਸਣਾ ਲੋਕਾਂ ਬਾਰੇ, ਖਾਸ ਕਰਕੇ ਆ ਗੂਗਲ ਤੇ ਸਰਚ ਕਰਦੇ ਕਈ ਮੁੰਡੇ, ਇਹਨਾਂ 'ਚ ਇੱਥੇ ਹੀ ਫੀਡ ਕਰ ਦਿੰਦੇ, ਜਦੋਂ ਸਰਚ ਕਰੋਗੇ ਉਹ ਸਾਡੇ ਖਿਲਾਫ ਆਊਗਾ, ਕਿਉਂਕਿ ਜਿੰਨਾ ਜ਼ਿਆਦਾ ਉਹਦੇ ਤੇ ਸਰਚ ਕਰੋਗੇ ਉਵੇਂ ਆ ਜਾਣਾ। ਸੋ ਇਹਨਾਂ ਨੇ ਨਫ਼ਰਤ ਭਰਤੀ।